ਮੂਰਤ ਸਦਾ ਥਿਰ ਲਾਏ ਚਿਤ ਸਨਮੁਖ ਰਹੋ। ਕਲ ਜੁਗ ਜਹਾ।
ਪਤਾ ਨਹੀਂ ਘੰਟੀ ਛੱਡ ਦੋ।
ਛੱਡੀ ਨਾ, ਛੱਡੀ ਨਾ, ਖੜੀ। ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਖੜੇ ਆਂਗੇ ਗੁਰਦੁਆਰਾ ਸ਼੍ਰੀ Paonta sahib ਵਿਖੇ ਤੇ ਇੱਥੋਂ ਆਪਾਂ ਚੱਲਣ ਲੱਗੇ ਆਂਗੇ ਤੇ ਆਪਾਂ ਅੱਗੇ ਚੱਲਾਂਗੇ। ਅੱਜ ਅੱਜ ਦੀ ਰਾਤ ਆ ਜਿਹੜੀ ਉਹ ਆਪਾਂ ਸ਼੍ਰੀਨਗਰ ਲਾਉਣੀ ਹੈਗੀ ਤੇ ਆਪਾਂ ਪਹਿਲਾਂ ਇੱਥੋਂ Rishikesh ਜਾਵਾਂਗੇ। Rishikesh ਜਾ ਕੇ ਉੱਥੇ ਆਪਣੀ Registration ਹੋਊਗੀ ਸ੍ਰੀ Hemkunt sahib ਦੀ ਤੇ Registration ਕਰਵਾਉਣ ਤੋਂ ਬਾਅਦ ਫਿਰ ਆਪਾਂ ਅੱਗੇ ਸ਼੍ਰੀਨਗਰ ਰਾਤ ਲਈ ਲਾਵਾਂਗੇ। ਤੇ ਚੱਲਦੇ ਹਾਂ, ਆਪਣੇ ਮੋਟਰਸਾਈਕਲ ਤਿਆਰ ਆਗੇ ਤੇ ਆਪਣਾ ਮੋਟਰਸਾਈਕਲ ਦੇਖਦੇ ਹਾਂ, ਆਪਣੇ ਨਾਲ ਦੇ ਬੰਦੇ ਤਿਆਰ ਕਰੀ ਜਾਂਦੇ ਹੈਗੇ ਆਪਣਾ ਮੋਟਰਸਾਈਕਲ। ਤਿਆਰ ਆ ਘੋੜਾ ਆਪਣਾ ਹੈਂ?
ਓਕੇ ਯਾਰ, ਓਕੇ ਰੈਡੀ ਹੈ ਜਮਾ।
ਜਹਾਜ਼ਾਂ ਦੇ ਇੰਜਨ ਵਾਲਾ ਓਏ, ਜਹਾਜ਼ਾਂ ਦੇ ਇੰਜਨ ਵਾਲਾ ਪਹਿਲੀ ਕਿੱਕ ਤੇ
ਇਹ ਇਹ ਜਹਾਜ਼ ਦਾ ਇੰਜਨ ਵਾਲਾ ਮੋਟਰਸਾਈਕਲ ਆ ਬਈ ਉਹ, ਧਿਆਨ ਚ ਰੱਖਿਓ, ਇਹ ਜਹਾਜ਼ ਦੇ ਇੰਜਨ ਵਾਲਾ ਮੋਟਰਸਾਈਕਲ ਆ, ਟੈਂਕੀ ਵੀ ਇਹਦੀ ਜਹਾਜ਼ ਦੀ ਆ।
ਜਾ ਇਹਦਾ ਜਾ ਇਹਦਾ ਇੰਜਣ।
ਹੋਰ ਠੀਕ ਆ ਬਈ? ਤਿਆਰ ਆ ਘੋੜਾ ਆਪਣਾ?
ਹਾਂ ਜੀ ਹਾਂ।
ਠੀਕ ਆ।
ਓਏ ਪਹਿਲੀ ਕਿੱਕ ਤੇ ਸਟਾਰਟ
ਕੱਪੜਾ ਕੁਪੜਾ ਮਾਰ ਦਿਓ ਆਪਣੇ ਘੋੜੇ ਦੇ।
ਬਣਾਉਣਾ ਪੈਣਾ ਹੋਰ ਦੇ।
ਹੈਂ, ਪਹਿਲੀ ਕਿੱਕ ਤੇ ਸਟਾਰਟ ਮੇਰਾ ਜਾਮਾ। ਤੂੰ ਹੋਰ ਦੱਸ ਕੀ ਭਾਲਦੀ?
ਜਿਸ ਪਾਸ ਬੈਠਿਓ ਸੋਹੀਐ, ਸਭਨਾ ਦਾ ਵਿਸਾਹੋ।
ਗੋਬਿੰਦ ਸਿੰਘ। ਆਹ ਦੇਖੋ ਜੀ, ਆਹ ਬੈਕ ਸਾਈਡ ਆ Paonta sahib ਗੁਰਦੁਆਰਾ ਦੇ, ਜਿਹੜਾ ਬੈਕ ਸਾਈਡ ਵਿਊ ਬਣਦਾ ਗਾ ਜਮਨਾ ਨਦੀ ਦਾ, ਉਹ ਇਸ ਤਰ੍ਹਾਂ ਦਾ ਗਾ।
ਇਹ ਲੋਕ ਆ ਜੀ,
ਇਹ ਲੋਕ ਹੈ ਜਹਾਜ਼, ਜਹਾਜ਼ਾਂ ਦੇ ਲੋਕ ਦੇਖੋ ਲੱਭੀ, ਜਹਾਜ਼ਾਂ ਵਾਲੇ ਇੰਜਣ ਤੇ ਜਹਾਜ਼ਾਂ ਵਾਲੇ ਲੋਕ। ਇਹ ਕਿਵੇਂ ਖੁੱਲਦਾ ਬਈ?
ਇਹ ਐਂ ਖੁੱਲਦਾ, ਐਂ ਲੱਗ ਜਾਂਦਾ ਗਾ, ਇਹ ਆ ਲੱਗ ਗਿਆ, ਇਹ ਖੁੱਲਦਾ ਨਹੀਂ ਮੁੜ ਕੇ।
ਉਹ ਟੈਕਨੋਲੋਜੀ ਆ ਓਏ।
ਟੈਕਨੋਲੋਜੀ।
ਜਹਾਜ਼ਾਂ ਦੇ ਇੰਜਨ ਹੀ ਆ ਵੀਰ।
ਰੁਕਦਾ ਨਹੀਂ ਹੈਗਾ।
ਰੁਕ, ਕਾਲੀ ਵਾਲੀ ਕਰੀ ਜਾਂਦਾ, ਕਹਿੰਦਾ ਚਲੋ। ਇਹਦਾ ਬੁੱਢੇ ਦਾ ਲਾਣਾ ਘੋੜੇ ਹਾਲ, ਘੋੜੇ ਵਾਲਾ ਹਾਲ ਆ ਇਹਦਾ ਤਾਂ।
ਉਹ ਜ-
ਅੱਛਾ,
ਹੋਰ ਮੈਂ ਚੱਲਦੇ ਆ ਤੁਸੀਂ ਨਾ।
ਚਲੋ ਮੁੰਡਿਓ, ਪਾਈਏ ਚੱਲੇ।
ਆ ਲਾ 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 ਮਾਮਾ। ਲੱਭੀ ਜਗਾਰਾ ਤਾਂ ਲਾ ਦੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆ ਗਈ ਉਹ ਜਮਨਾ ਨਦੀ ਤੇ ਇਧਰਲੀ ਸਾਈਡ ਉਹ ਗੁਰਦੁਆਰਾ ਸਾਹਿਬ ਰਹਿ ਗਿਆ, ਉਹ ਸਾਹਮਣੇ ਜਿੱਥੇ ਆਪਾਂ ਰਾਤ ਰੁਕੀ ਸੀ Paonta sahib ਦਾ ਗੁਰਦੁਆਰਾ ਸਾਹਿਬ। ਤੇ ਅੱਗੇ ਚੱਲਦੇ ਆਂ ਜੀ ਹੁਣ ਆਪਾਂ ਇੱਧਰ ਦੀ। ਆਹ ਦੇਖੋ ਜੀ, ਇੱਧਰ ਦਰਖਤ ਹੀ ਦਰਖਤ ਨੇ, ਕਿੰਨੇ ਸੰਘਣੇ ਜੰਗਲਾਂ ਟਾਈਪ ਹਨਾ ਦਰਖਤ ਲਾਏ ਹੋਏ ਹੈਗੇ, ਜਿਵੇਂ ਇੱਕ ਮਿੰਨੀ ਜੰਗਲ ਹੁੰਦਾ ਗਾ। ਤੇ ਇੱਧਰਲੀ ਸਾਈਡ ਵੀ ਦੇਖੋ, ਕਿਉਂਕਿ ਇਹਦਾ ਮੌਸਮ ਵੀ ਦੇਖੋ ਕਿੰਨਾ ਘੈਂਟ ਰਹਿੰਦਾ ਗਾ ਇੱਧਰ ਹਨਾ। ਤੇ ਖੇਤੀਯੋਗ ਜ਼ਮੀਨ ਵੀ ਇੱਥੇ Paonta sahib ਤੇ ਪਹਾੜੀ ਏਰੀਆ ਵੀ ਇਹਨਾਂ ਨੂੰ ਨੇੜੇ ਪੈ ਜਾਂਦਾ। ਸਭ ਤੋਂ ਘੈਂਟ ਸ਼ਹਿਰ ਲੱਗਿਆ ਸਾਨੂੰ ਸ੍ਰੀ Paonta sahib, ਕਿਉਂਕਿ ਇੱਥੇ ਖੇਤੀ ਵੀ ਹੁੰਦੀ ਆ ਤੇ ਪਹਾੜੀਆਂ ਜਿਹੜੀਆਂ, ਜਿਹੜੀ ਚੀਜ਼ ਨੂੰ ਆਪਾਂ ਤਰਸਦੇ ਹਾਂ ਪੰਜਾਬੀ ਹਨਾ, ਆਪਾਂ ਨੂੰ ਐਂ ਹੁੰਦਾ ਵੀ ਪਹਾੜਾਂ 'ਚ ਜਾਈਏ, ਉਹ ਚੀਜ਼ ਵੀ ਇੱਥੇ ਹੈਗੀ ਹੈਗੀ। ਇਹਨਾਂ ਨੂੰ ਦੋਨੇ ਚੀਜ਼ਾਂ ਦਿੱਤੀਆਂ ਹੋਈਆਂ ਪਰਮਾਤਮਾ ਨੇ, ਕੁਦਰਤ ਨੇ ਹਨਾ। ਇੱਧਰ ਨਾ ਇਸ ਤਰ੍ਹਾਂ ਖੇਤੀ ਕਰਦੇ ਹੈਗੇ, ਦੇਖੋ ਬਈ, ਛੋਟੀਆਂ ਛੋਟੀਆਂ ਕਿਆਰੀਆਂ ਬਣਾ ਕੇ। ਤੇ ਪਰ ਇਹ ਇਕੱਲੀ ਮਿੱਟੀ ਨਹੀਂ ਹੈਗੀ, ਇਹਦੇ 'ਚ ਡਲੇ ਬਹੁਤ ਜ਼ਿਆਦੇ ਹੈਗੇ। ਵਾਹੁੰਦੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਹੋਣਗੇ, ਤਵੀਆਂ ਤੁਵੀਆਂ ਹੀ ਮੁੜ ਜਾਂਦੀਆਂ ਹੋਣਗੀਆਂ। ਤੇ ਰੋਟਾਵੇਟਰ ਵੀ ਪਤਾ ਨਹੀਂ ਕਿਵੇਂ ਮਾਰਦੇ ਆ, ਮਾਰਿਆ ਵੀ ਪਿਆ ਸੀਗਾ ਤੇ ਵਿੱਚ ਡਲੇ ਵੀ ਇੰਨੇ ਸੀਗੇ, ਗੋਲ ਪੱਥਰ ਜਿਹੜੇ ਹਨਾ ਮਿੱਟੀ 'ਚ ਆਪਣੇ ਸੜਕਾਂ ਤੇ ਮਿੱਟੀ ਪੈਂਦੀ ਹੁੰਦੀ, ਉਹ ਮਿੱਟੀ ਹੈਗੀ ਇੱਧਰ। ਤੇ ਫਸਲ ਪਰ ਵਧੀਆ ਹੁੰਦੀ ਹੈਗੀ, ਪਾਣੀ ਵੀ ਚੰਗੇ ਆ, ਕਿਉਂਕਿ ਇੱਧਰ ਪਹਾੜੀ ਏਰੀਆ ਨਾ ਫਿਰ ਨੇੜੇ ਪੈ ਜਾਂਦਾ ਗਾ। ਉਹ ਕਿਸੇ ਨੇ ਪਨੀਰੀ ਵੀ ਲਾ ਰੱਖੀ ਹੈ ਝੋਨੇ ਵਾਸਤੇ, ਝੋਨਾ ਵੀ ਲਾਉਂਦੇ ਆ ਫਿਰ ਇੱਧਰ। ਇਹਦਾ ਮਤਲਬ ਜ਼ਿਆਦਾ ਉਹ ਇੱਧਰ ਗੰਨੇ ਦੀ ਖੇਤੀ ਤੇ ਅੰਬ, ਦਰਖਤਾਂ ਦੇ ਅੰਬ ਲੱਗਦੇ ਹੈਗੇ ਇੱਧਰ, ਲੈ ਜਾਂ ਲੀਚੀਆਂ ਦੇ ਦਰਖਤ ਨੇ ਤੇ ਪਪੂਲਰ ਹੈਗਾ ਇੱਕ ਇੱਧਰ ਬਹੁਤ ਜ਼ਿਆਦਾ। ਆਹ ਤੁਸੀਂ ਦੇਖ ਲਓ, ਆਹ ਚੀਜ਼ ਦੀ ਇੱਧਰ ਖੇਤੀ ਹੁੰਦੀ ਹੈਗੀ, ਪੌਂਡੀ ਪੁੰਡੀ ਬਹੁਤ ਜ਼ਿਆਦਾ ਲਾਉਂਦੇ ਹੈਗੇ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾ। ਬਸ ਇੱਕ ਇੱਧਰ ਐ ਨਹੀਂ ਹੈਗਾ ਵੀ ਆਪਣੇ ਵਾਂਗੂ ਇੱਧਰ ਉਹ ਹੋਊਗਾ ਹਨਾ, ਵੱਡੇ ਕਿਆਰੇ ਨਹੀਂ ਹੈਗੇ ਪੱਧਰ। ਤੇ ਕੰਪਿਊਟਰ ਕਰਾਹ ਤੇ ਇੱਧਰ ਸ਼ਾਇਦ ਲਾਉਂਦੀ ਨਹੀਂ ਹੋਣਾ ਕੋਈ, ਕਿਉਂਕਿ ਜਦੋਂ ਨਿੱਕੀਆਂ ਨਿੱਕੀਆਂ ਕਿਆਰੀਆਂ ਹੀ ਨੇ, ਉਹਨੂੰ ਹੀ ਸੈੱਟ ਕਰਕੇ ਬਸ ਤੇ ਉਸੇ 'ਚ ਹੀ ਖੇਤੀ ਕਰਦੇ ਹੈਗੇ। ਉੱਚੇ ਨੀਵੇਂ ਵਾਹਣ ਜਿਹੇ ਹੈਗੇ ਇੱਧਰ।
ਲੈ ਵੀ ਮਿੱਤਰੋ, ਆਪਣੇ ਵਾਲੇ ਘੋੜਿਆਂ ਤੋਂ ਲੱਗਿਆ ਹੀ ਪਿਆਸ Rishikesh ਕੋਲੇ ਜਾ ਕੇ, ਬਾਕੀਆਂ ਦਾ ਹਜੇ ਪਿਆ ਗਾ, ਆਪਣੇ ਵਾਲਾ ਘੋੜਾ ਵੱਧ ਪੀ ਗਿਆ ਲੱਗਦਾ। ਤੇ ਇਹਦਾ ਕਾਰਬੋਰੇਟਰ ਚੇਂਜ ਕੀਤਾ ਸੀਗਾ ਆਪਾਂ, ਤੇ ਤਾਂ ਕਰਕੇ ਹੋ ਸਕਦਾ ਵੀ ਵੱਧ ਖਾਣ ਲੱਗ ਗਿਆ ਹੋਵੇ ਹਨਾ, ਕਿਉਂਕਿ ਸੈਟਿੰਗ ਨਹੀਂ ਬਹਿੰਦੀ ਹੁੰਦੀ ਨਵੇਂ ਕਾਰਬੋਰੇਟਰ ਦੀ। ਤੇ ਬਾਕੀ ਦੇਖਦੇ ਹਾਂ ਹੁਣ ਕਿੰਨੇ ਦਾ ਪਊਗਾ। ਦੁਬਾਰੇ ਟੈਂਕੀ ਫੁੱਲ ਕਰਾਉਣੇ ਆਪਾਂ। Rishikesh ਕੋਲੇ ਪਹੁੰਚ ਗਏ, Rishikesh ਇੱਥੋਂ ਵੀਹ ਕੁ ਕਿਲੋਮੀਟਰ ਰਹਿ ਗਿਆ। ਦੇਖਦੇ ਹਾਂ ਕਿੰਨੇ ਦਾ ਪਊਗਾ, ਦੇਖਦੇ ਹਾਂ ਕਿੰਨੇ ਦਾ ਪੈਂਦਾ ਗਾ।
ਬਾਹਲਾ ਨਹੀਂ ਪਿਆ। ਉਹ ਪਾਦੇ ਹੋਰ ਪਾਦੇ ਬਹੁਤ ਹੋ ਗਿਆ।
ਪੇਮੈਂਟ ਆਨਲਾਈਨ ਕਰੋ, ਕੈਸ਼?
ਕੈਸ਼। ਆਨਲਾਈਨ ਆਨਲਾਈਨ ਵੀ ਕਰ ਦੇਗਾ, ਆਨਲਾਈਨ ਵੀ ਕਰ ਦਾਂਗੇ।
ਹੈਂ,
ਤੈਨੂੰ ਦੱਸ ਕਿਹੜੀ ਚਾਹੀਦੀ ਹੈ। ਕੈਸ਼ ਚਾਹੀਦੀ ਵੀ ਕਿਹੜੀ ਹੈ, ਜੋ ਮਰਜੀ।
ਅੱਠ ਸੌ ਦਾ ਹੋ ਗਿਆ ਮਿੱਤਰੋ, ਦੇਖ ਲਓ ਤੁਸੀਂ। ਤੇ ਮਾਨਸਾ ਤੋਂ ਆਪਾਂ ਪਵਾਇਆ ਸੀਗਾ ਉਦੋਂ ਨੌ ਸੌ ਦਾ ਪਿਆ ਸੀਗਾ, ਤੇ ਹੁਣ ਹੀ ਰਿਜ਼ਰਵ 'ਚ ਲੱਗਿਆ ਸੀ, ਆਪਾਂ ਪਵਾ ਲਿਆ, ਕਿਉਂਕਿ ਪਹਾੜੀ ਏਰੀਆ 'ਚ ਕਈ ਵਾਰੀ ਪੈਟਰੋਲ ਪੰਪ ਦੂਰ ਆ ਹੁੰਦਾ ਗਾ ਹਨਾ। ਤੇ Rishikesh ਪਹੁੰਚਣ ਵਾਲੇ ਆਪਾਂ ਵੀਹ ਕਿਲੋਮੀਟਰ ਰਹਿ ਗਿਆ। ਤੇ ਹੁਣ ਦੇਖਾਂਗੇ ਆਪਣੇ ਵਾਲਾ ਘੋੜਾ ਇਹ ਤੋਂ ਬਾਅਦ ਕਿੱਥੇ ਜਾ ਕੇ ਦੁਬਾਰੇ ਪਿਆਸ ਲੱਗੂਗੀ ਇਹਨੂੰ। ਲੈ ਮਿੱਤਰੋ, ਸਾਡੇ ਮੋਟਰਸਾਈਕਲ ਦੇ ਨਾਲ ਨਾਲ ਸਾਨੂੰ ਵੀ ਪਿਆਸ ਲੱਗਿਆ ਸੀ, ਤੇ ਸਾਡੇ ਬੰਦੇ ਖੜ ਗਏ ਹੋਟਲ ਤੇ, ਕਹਿੰਦੇ ਚਾਹ ਪਾਣੀ ਪੀਣੇ ਹੈਗੇ। ਕੀ ਪੀਏਗਾ ਉਹ? ਕੌਫੀ?
ਕਾਫੀ ਬਾਈ, ਕਾਫੀ।
ਠੀਕ ਆ, ਦੇਖਦੇ ਆ ਬਈ ਕੌਫੀ ਪੀਣੇ ਹੈਗੇ। ਤੂੰ ਕੀ ਪੀਏਗਾ?
ਚਾਹ ਤਾਂ ਰੋਜ਼ ਹੀ ਪੀਨੇ ਅਸੀਂ।
ਇਹ ਤੂੰ ਪੀਂਦਾ ਨਹੀਂ ਕੌਫੀ ਚਾਹ?
ਆਪਾਂ ਫਲ ਫਲੂਟ ਖਾਂਦੇ ਵੀਰੇ।
ਫਰ ਫਲੂਟ ਆ ਤੂੰ? ਫਰ ਫਰ।
ਫਲ ਫਰੂਟ ਦੇ। ਫਲ ਫਲ।
ਅੱਛਾ ਠੀਕ ਆ।
ਚਾਹ ਢਿੱਡ ਛਾੜਦੀ ਆ, ਚਾਹ ਦਾ ਢਿੱਡ ਛਾੜਦੀ ਆ।
ਹੈਂ, ਚਾਹ ਢਿੱਡ ਸਾੜਦੀ ਹੈਗੀ ਆ।
ਆਹ ਦੇਖ ਕਿੱਡਾ ਹੋ ਰਿਹਾ ਇਹਦਾ ਢਿੱਡ।
ਛਾਤ ਇਹਦਾ ਢਿੱਡ ਵੱਡਾ ਕਰਤਾ ਹਨੀ ਸੇਠੀ ਦਾ ਛੋਟਾ ਭਾਈ।
ਚਾਹ ਪੀਂਦਾ ਬਾਲੀ, ਦੇਖ ਢਿੱਡ ਕਿੱਡਾ ਹੋ ਰਿਹਾ।
ਇੱਥੇ ਬੈਠਦੇ ਆ ਬਈ ਆਪਾਂ ਲਾ ਕੇ। ਆ ਦੇ ਓਏ, ਸਿਮ ਪੋਰਟ ਕਰਾਉਣੀ ਆ ਕਿਸੇ ਨੇ?
ਐਨਰਜੀ ਮਿਲਦੀ ਹੁੰਦੀ ਕਾਫੀ ਨਾਲ।
ਕਿਵੇਂ ਮੂਤ ਨਹੀਂ ਆਇਆ ਉਹਦਾ? ਕੀ ਹੋ ਗਿਆ?
ਕੀ ਪ੍ਰੋਬਲਮ ਆ ਤੈਨੂੰ? ਕੀ ਪ੍ਰੋਬਲਮ ਆ ਤੈਨੂੰ? ਮੂੰਹ ਤੇ ਘੱਟ ਆਉਂਦਾ ਬੰਦਾ ਕਹਿੰਦਾ, ਮੂੰਹ ਤੋਂ ਬੰਦ ਹੋ ਗਿਆ ਬੰਦੇ ਦਾ।
ਪਾਣੀ ਪੀਣਾ ਬਾਈ, ਪਾਣੀ।
ਲਓ ਜੀ, ਆਪਣੀ ਕੌਫੀ ਬਣ ਕੇ ਹੋ ਗਈ ਤਿਆਰ।
ਓਏ ਚਾਹ ਚੱਕੋ ਓਏ, ਇੱਥੇ ਕਿਹੜਾ ਨੂੰ ਫੜਾਊ ਚਾਹ? ਚਾਹ ਚੱਕੋ।
ਗਲਾਸ ਦੇ ਦੇ ਯਾਰ। ਚਲੋ ਗਰਮ ਵਾਲਾ ਉਹ ਸਟੀਮ ਦਾ ਗਲਾਸ ਦੇ।
ਕਿਹੜੇ ਨੂੰ ਸੱਦਿਆ ਉਹਨੂੰ ਸੱਦਿਆ
ਇਨਸ਼ਾਅੱਲਾ। ਆ ਸਾਰਾ ਏਰੀਆ ਜੰਗਲੀ ਹੈਗਾ, ਮੰਨ ਲਓ ਵੀ ਇੱਥੇ ਪੂਰਾ ਸੰਘਣਾ ਜੰਗਲਾ ਤੇ ਇੱਥੇ ਇਹਨਾਂ ਨੇ ਲਿਖ ਕੇ ਵੀ ਲਾਇਆ ਹੋਇਆ, ਦੇਖੋ ਇੱਥੇ ਲਾਏ ਹੋਇਆ ਬੋਰਡ ਇਹਨਾਂ ਨੇ ਵੀ ਇੱਥੇ ਹਾਥੀ ਤੇ ਹੋਰ ਬਾਂਦਰ ਮੁੰਦਰ ਤਾਂ ਆਮ ਹੀ ਹੁੰਦੀ ਆ ਹਨਾ, ਤੇ ਹੋਰ ਵੀ ਵੱਡੇ ਜਾਨਵਰ ਹੈਗੇ ਇੱਥੇ, ਚੀਤੇ ਚੂਤੇ ਵੀ ਹੈਗੇ ਆ। ਤੇ ਤਾਂ ਕਰਕੇ ਵੀ ਤੁਸੀਂ ਥੋੜਾ ਜਿਹਾ ਸਾਵਧਾਨੀ ਨਾਲ ਜਾਓ ਤੇ ਰਾਤ ਬਰਾਤੇ ਤਾਂ ਇੱਧਰ ਆਉਣਾ ਹੀ ਨਹੀਂ ਚਾਹੀਦਾ, ਕਿਉਂਕਿ ਥੋੜਾ ਏਰੀਆ ਇਹ ਖਤਰਨਾਕ ਹੈਗਾ। ਦੋਨੀ ਸਾਈਡ ਜੰਗਲ ਹੈਗਾ, ਇੱਧਰ ਇੱਧਰ ਵੀ ਜੰਗਲ ਆ ਸੰਘਣਾ ਪੂਰਾ ਤੇ ਇੱਧਰ ਵੀ ਪੂਰਾ ਸੰਘਣਾ ਜੰਗਲ ਹੈਗਾ। ਲਓ ਜੀ, ਆਪਾਂ Rishikesh ਪਹੁੰਚ ਚੁੱਕੇ ਆਂਗੇ ਤੇ ਮੋਟਰਸਾਈਕਲ ਆਪਾਂ ਪਾਰਕਿੰਗ ਕਰਤੇ ਤੇ ਇੱਕ ਵਾਰੀ ਆਪਾਂ Registration ਕਰਵਾਉਣੀ ਹੈਗੀ ਆਪਣੀ।
ਆ ਖੜਾ ਜਾ ਜਾ ਉਹ ਖੜਾ ਜਾ।
Registration ਕਰਵਾ ਕੇ ਆਹ ਖੜੇ ਆਪਣੇ ਘੋੜੇ, ਤੇ Registration ਕਰਵਾ ਕੇ ਫਿਰ ਆਪਾਂ ਚੱਲਦੇ ਆਂਗੇ Siri nagar ਨੂੰ ਅੱਗੇ ਲੰਗਰ ਪਾਣੀ ਛਕ ਕੇ। ਤੇ ਜਿਹੜੀ ਆਪਾਂ Registration ਕਰਵਾਉਣੀ ਹੈਗੀ Rishikesh ਆ ਕੇ, ਕਈ ਬੰਦੇ ਐਂ ਉਲਝੀ ਜਾਂਦੇ ਰਹਿੰਦੇ ਵੀ ਪਤਾ ਨਹੀਂ ਕੀ Registration ਹੋਊਗੀ, ਪਤਾ ਨਹੀਂ ਕੀ ਕੁਛ ਚਾਹੀਦਾ ਹੋਊਗਾ ਉੱਥੇ ਹੈ ਨਾ, ਕੀ ਪੁੱਛਦੇ ਹੋਣਗੇ। ਉੱਥੇ ਕੁਛ ਨਹੀਂ ਪੁੱਛਦੇ, ਸਿਰਫ ਆਪਣਾ ਆਧਾਰ ਕਾਰਡ ਚਾਹੀਦਾ ਗਾ ਤੇ ਆਧਾਰ ਕਾਰਡ ਲੈ ਕੇ ਤੁਸੀਂ ਆ ਇੱਥੇ ਕਾਊਂਟਰ ਬਣੇ ਹੋਏ ਆ ਤੇ ਇਹਨਾਂ ਕੋਲ Registration ਕਰਵਾ ਸਕਦੇ ਹੋ। ਤੇ Registration ਕਾਹਦੇ ਵਾਸਤੇ ਹੁੰਦੀ ਆ ਇਹ? ਜਿਵੇਂ ਮੰਨ ਲਓ ਵੀ ਆਪਾਂ ਇੱਕ ਤਰ੍ਹਾਂ ਦਾ ਆਪਾਂ ਜਾ ਰਹੇ ਹਾਂ ਨਾ Hemkunt sahib, ਤਾਂ ਵੀ ਆਪਣੀ ਇੱਕ ਤਰ੍ਹਾਂ ਦੀ ਉਹ ਸੇਫਟੀ ਆ ਵੀ ਇਹਨਾਂ ਕੋਲ ਰਜਿਸਟਰ ਹੋ ਜਾਂਦਾ ਬੰਦਾ ਵੀ ਹਾਂ ਵੀ ਕਿੰਨੀ ਯਾਤਰਾ ਕਰਨ ਆਏ ਹੈਗੇ ਸ਼ਰਧਾਲੂ ਆ ਜਿਹੜੇ ਨਾ, ਸੰਗਤ ਆ ਜਿਹੜੀ ਵੀ ਉਹ ਕਿੰਨੀ ਆਈ ਹੈਗੀ ਤੇ ਕਿਹੜੇ ਕਿਹੜੇ ਉੱਪਰ ਗਏ ਹੋਏ ਹੈਗੇ। ਉਹ ਉੱਥੇ ਫਿਰ ਆਪਣਾ ਜਿਹੜਾ ਆਪਾਂ ਨੂੰ ਆਹ ਆਪਾਂ Registration ਕਰਵਾ ਲਈ ਤੇ ਇੱਕ ਆਪਣਾ ਇਹ ਫੋਨ ਨੰਬਰ ਮੰਗਦੇ, ਇੱਕ ਆਧਾਰ ਕਾਰਡ, ਬਸ ਹੋਰ ਕੁਛ ਨਹੀਂ। ਤੇ ਫਿਰ ਆਪਾਂ ਨੂੰ ਮੈਸੇਜ ਆ ਜਾਂਦਾ ਫੋਨ ਨੰਬਰ 'ਤੇ ਤੇ ਆਹ ਚੀਜ਼ ਦਿੰਦੇ ਹੈਗੇ, ਇਹ ਆਪਾਂ ਸਾਂਭ ਕੇ ਰੱਖਣੀ ਆ। ਤੇ ਜਦੋਂ ਆਪਾਂ Hemkunt sahib di Yatra ਲਈ ਉੱਪਰ ਮੱਥਾ ਟੇਕਣ ਜਾਵਾਂਗੇ, ਉੱਪਰ ਰਸਤੇ 'ਚ ਮੰਗਣਗੇ ਤੇ ਉੱਥੇ ਇਹਨੂੰ ਸਕੈਨ ਕਰਨਗੇ, ਫਿਰ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਜਿਹੜੀ ਸੰਗਤ ਹੈਗੀ ਉਹ ਉੱਪਰ ਚਲੀ ਗਈ ਤੇ ਵਾਪਸ ਆਉਣ ਵੇਲੇ ਉੱਥੋਂ ਐਂਟਰੀ ਕਟਾ ਦੇ। ਹੋਰ ਕੁਛ ਨਹੀਂ, ਕੋਈ ਵੱਡੀ ਗੱਲਬਾਤ ਨਹੀਂ ਹੈਗੀ, ਆਹੀ ਚੀਜ਼ ਹੈਗੀ ਮਿੱਤਰੋ। ਲਓ ਜੀ, ਇਹ ਹੈਗਾ Rishikesh ਗੁਰਦੁਆਰਾ ਸਾਹਿਬ ਤੇ ਆਪਾਂ ਚੱਲਦੇ ਆਂ ਮੱਥਾ ਟੇਕਣ।
ਅਸੀਂ ਇੱਥੇ ਦੇ ਲੰਗਰ ਚ ਪਾ ਦਈਏ ਹਨਾ।
ਲੰਗਰ 'ਚ ਪਾ ਦਿਓ, ਇੱਕੋ ਹੀ ਗੱਲ ਆ, ਕਿਤੇ ਹੀ ਪਾ ਦਿਓ।
ਦਸ ਬਾਰਾਂ ਵਾਲੇ ਨੂੰ
ਲੈ ਲੈ ਤੁਸੀਂ ਪੰਚੂ ਜੇ ਲੈ ਲੈ, ਆ ਵੀ ਲੈ ਲੈ।
ਆ ਦੇਖ ਵੈਲਡਨ
ਉਹ ਯਾਰ ਆ ਕਿਹੋ ਜਿਹਾ ਰੰਗ ਦੇਖ ਉੱਪਰ ਕਿੰਨੇ।
ਉਹ ਰੰਗ ਭੜਕੀਲੇ, ਰੰਗ ਬਰੰਗਾ।
ਆ ਓਏ ਇਹ ਨਹੀਂ ਬਈ ਆਹ ਆਹ ਰੰਗ ਦੇ
ਵਾਟਰਪ੍ਰੂਫ ਹੈ ਫੋਨ ਆਪਣੇ ਤਾਂ ਚੱਲ ਗਏ।
ਉਹ ਬਾਰਡਰ ਨੂੰ ਉੱਪਰ ਕੋਈ ਨਹੀਂ ਹੁੰਦਾ। ਐ ਬਸ ਹੁੰਦਾ ਨੇ ਕਹਿੰਦਾ ਏ
ਉਹ ਬਾਈ ਮੈਂ
ਮੈਂ ਤਾਂ ਕਰ
<laughs>
ਉਹੀ ਤਾਂ ਵੇਖਣ ਲੱਗ ਜੇ।
ਓਏ
ਮੈਂ ਤਾਂ ਦੱਸਿਆ ਇਹਨੂੰ, ਉਹ ਲੜਦੀ ਸੀ ਬੁੜੀ, ਉਹ ਘਟੀ ਨਹੀਂ।
ਓਏ, ਆਪਾਂ ਬੋਤਲ ਵੀ ਲੈਣੀ ਆ ਪਾਣੀ ਵਾਲੀ।
ਨਹੀਂ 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 ਨਹੀਂ,
ਆਪਣਾ ਤਿੰਨ ਸੌ ਬਣਾ।
ਤੂੰ ਹਾਂ ਤਾਂ ਅੱਡ ਲੈ ਲਈ। ਨਹੀਂ ਦੇ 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 ਤੂੰ। ਕੀ ਹੋ ਗਿਆ ਕੀ? ਆਪਾਂ ਹੀ ਉਹ ਪਹਾੜੀਆਂ ਕ੍ਰਾਸ ਕਰਕੇ ਉਹਦੇ ਪਰਲੇ ਪਾਸੇ ਜਾਣਾਗਾ। ਤੁਸੀਂ ਦੇਖ ਲਓ, ਆਹ ਜਿਹੜਾ ਗੁਰਦੁਆਰਾ ਗਾ ਇਹ ਆਪਾਂ Rishikesh ਖੜੇ ਆਂਗੇ ਤੇ ਇੱਥੋਂ ਜਿਹੜੀਆਂ ਉਹ ਪਹਾੜੀਆਂ ਦਿਸੀ ਜਾਂਦੀਆਂ ਉਹਦੇ ਪਰਲੇ ਪਾਸੇ ਜਾਣਾ ਜਾਣਾ ਆਪਾਂ। ਲਓ ਜੀ, ਆਪਾਂ Rishikesh ਤੋਂ ਚੱਲਣ ਲੱਗੇ ਹਾਂ ਸ਼੍ਰੀਨਗਰ ਨੂੰ ਤੇ ਆਪਾਂ ਸ਼੍ਰੀਨਗਰ ਰਾਤ ਕੱਟਣੀ ਹੈਗੀ ਅੱਜ। ਆਹ ਲਾ ਕੇ ਮਿੱਤਰੋ ਤੇਲ ਪਵਾਉਣ, ਦੇਖਦੇ ਆਂ ਇਹ ਚ ਕਿੰਨੇ ਦਾ ਪੈਂਦਾ ਗਾ ਝੋਟੇ 'ਚ। ਇਹਨਾਂ ਇਹ ਤਾਂ ਥੋੜਾ ਹੀ ਪਊਗਾ, ਆਪਣੇ ਵਾਲੇ 'ਚ ਹੀ ਜ਼ਿਆਦਾ ਪਿਆ ਗਾ। ਆਪਣੇ ਵਾਲੇ 'ਚ ਤਾਂ ਅੱਠ ਸੌ ਦਾ ਪੈ ਗਿਆ ਸੀਗਾ ਤੇ ਇਹਦੇ 'ਚ ਤਾਂ ਸ਼ਾਇਦ ਤੱਕ ਲੱਗਦਾ ਮਿੱਤਰ ਸਾਢੇ ਤਿੰਨ ਸੌ ਚਾਰ ਸੌ ਦੀ ਪਊਗਾ।
ਅੱਛਾ ਭਾਈ,
ਬਾਕੀ ਦੇਖਦੇ ਆਂ। ਟੱਪ ਗਈ ਸੂਈ ਪੰਜ ਸੌ ਦੇ ਲਵੇ, ਛੇ ਸੌ ਦੇ ਲਵੇ ਗਿਆ ਗਾ, ਪੰਜ ਸੌ ਸੱਤਰ ਪੰਜ ਸੌ ਅੱਸੀ ਕੁ ਦਾ ਪਿਆ ਗਾ ਇਹ 'ਚ। ਤੇ
ਜਾ ਜੀ ਮਿਲੋ ਜੀ ਬਾਈ।
ਇਹਦੇ 'ਚ ਵੀ ਦੇਖਦੇ ਆਂਗੇ, ਪਹਿਲਾਂ ਉਹ ਪਰਲੇ 'ਚ ਦੇਖ ਆਈਏ ਕਿੰਨੇ ਦਾ ਪੈਂਦਾ ਗਾ ਉਹ 'ਚ। ਇਹਦੇ 'ਚ ਸਾਢੇ ਪੰਜ ਸੌ ਦੇ ਲਵੇ ਪਿਆ ਗਾ। ਬਸ ਉਹਨੇ ਤੀਹ ਕੁ ਰੁਪਈਆਂ ਦਾ ਵੱਧ ਖਾਧਾ ਸਪਲੈਂਡਰ ਨੇ ਪਲਟੀਨੇ ਨਾਲੋਂ। ਤੇ ਹੁਣ ਦੇਖਦੇ ਆਂ ਆਹ ਜਹਾਜ਼ ਦੇ ਇੰਜਨ ਵਾਲੇ ਦਾ, ਜਹਾਜ਼ ਦੇ ਇੰਜਨ ਵਾਲੇ ਦਾ ਦੇਖਦੇ ਆਂ ਬਈ ਕਿੰਨੇ ਕੁ ਦਾ ਤੇਲ ਖਾਊਗਾ।
ਗਾਂ ਮੇਰੀ ਤਾਂ ਵੱਧ ਹੀ ਖਾਂਦਾ।
ਘੱਟ ਹੀ ਖਾਧਾ।
ਘੱਟ ਕਿੱਥੇ ਖਾਂਦਾ, ਹਾਲ ਤਾਂ ਅੱਧੀ ਵੀ ਆ।
ਅੱਛਾ, ਉੱਡੀ ਵਾਲਾ ਜਾਂਦਾ।
ਨਾ ਨਾ, ਪੰਜ ਸੌ ਦੇ ਪਊਗਾ, ਪੰਜ ਸੌ ਦਾ। ਉਹਦੇ ਵਾਲੇ ਚ ਬੰਟੀ ਵਾਲੇ ਚ ਸਾਢੇ ਪੰਜ ਸੌ ਦਾ ਪਿਆ, ਇਹਦੇ ਚ
ਬਸ ਉੱਥੇ ਜੀ ਪਾ ਗਿਆ ਕੰਮ।
ਉਹਨੂੰ ਤੂੰ ਹੋਰ ਇਹ ਚ ਕਿੰਨਾ ਪਊਗਾ?
ਬਸ ਇੱਕ ਰੁਪਿਆ ਘੱਟ ਆ।
ਪੰਜ ਸੌ ਪੰਜਾਹ ਕੁ ਦਾ, ਸਾਢੇ ਪੰਜ ਸੌ ਦਾ। ਉਹ ਪਲਟੀਨੇ ਚ ਤੇ ਆਹ ਪਲਟੀਨੇ 'ਚ, ਪੁਰਾਣਾ ਮਾਡਲ ਪਲਟੀਨਾ ਤੇ ਆਹ ਨਵਾਂ ਮਾਡਲ ਪਲਟੀਨਾ ਗਾ, ਦੋਨਾਂ 'ਚ ਇੱਕੋ ਜਿਹਾ ਤੇਲ ਪਿਆ ਇਹਨਾਂ 'ਚ। ਤੇ ਇਹਦੇ 'ਚ ਵੀ ਇੰਨੇ ਕੁ ਦੇ ਪਿਆ, ਇਹ 'ਚ ਵੀ ਸਾਢੇ ਪੰਜ ਸੌ ਦੀ ਪਿਆ ਸੀ, ਸਾਢੇ ਪੰਜ ਸੌ ਦੀ ਇਹ 'ਚ, ਇਹ 'ਚ ਵੀ ਸਾਢੇ ਪੰਜ ਸੌ ਦਾ ਹੀ ਪਿਆ। ਆਪਣੇ ਵਾਲੇ ਝੋਟੇ 'ਚ ਪਿਆ ਅੱਠ ਸੌ ਦਾ, ਉਹਦਾ ਵੱਡਾ ਇੰਜਣ ਹੈਗਾ। ਸਪਲੈਂਡਰ 'ਚ ਪਿਆ ਗਾ ਪੰਜ ਸੌ ਅੱਸੀ ਦਾ।
ਤੀਹ ਰੁਪਈਆਂ ਦਾ ਫਰਕ। ਹਾਂ, ਮੇਰੇ ਵਾਲੇ ਚ ਢਾਈ ਸੌ ਦਾ ਵੱਧ ਪੈ ਗਿਆ। ਉਹ ਆਪਣੇ ਵਾਲੇ ਘੋੜੇ 'ਚ ਢਾਈ ਸੌ ਦਾ ਵੱਧ ਪੈ ਗਿਆ ਦੂਸਰੇ ਮੋਟਰਸਾਈਕਲਾਂ ਨਾਲੋਂ, ਸਾਰਿਆਂ ਨਾਲੋਂ। ਇਹ ਢਾਈ ਸੌ ਦਾ ਵੱਧ ਖਾ ਗਿਆ, ਢਾਈ ਸੌ ਤਿੰਨ ਸੌ ਦੀ ਮੰਨ ਲਓ। ਵੀਹ ਕੁ ਕਿਲੋਮੀਟਰ ਆਪਾਂ ਪਹਿਲਾਂ ਪਵਾਇਆ ਸੀਗਾ। ਇੰਸਟਾ ਤੇ ਰੀਲ ਪਾ ਦਾਂਗੇ ਸਿੱਧੇ ਕੈਮਰੇ ਦੀ।
ਆ ਦੇਖੋ ਜੋ ਆਪਣੇ ਟਰੈਡ ਹੀ ਲਈ ਫਿਰਦੇ ਤੇਰੇ ਯਾਰ।
ਆ ਕੱਪਿਆ ਯਾਰ।
ਕਿਵੇਂ ਹੋ, ਕਿਵੇਂ ਹੋ? ਪੰਜਾਬੀ ਤੇਰੇ ਯਾਰ ਕਿਸੇ ਕੰਮ 'ਚ ਨਹੀਂ ਪਿੱਛੇ ਰਹਿੰਦੇ ਹਨਾ।
ਹੋਰ
ਹੂੰ, ਹੋ ਗਏ ਤੇਰੇ ਯਾਰ। ਦੇਖੋ ਜੋ ਯੂਨੀਵਰਸਿਟੀ ਇਹਨਾਂ ਦੀ ਐਡੀ ਦੂਰ ਪੜ੍ਹਨਾ ਹੋ ਗਿਆ ਨਾ ਯਾਰ। ਇਹ ਦੇਖੀ ਕਿੱਧਰ ਕਿਵੇਂ ਕੁਛ ਹੋਊਗਾ। ਜਾਂ ਬਹੁਤ ਲਾ ਦੇ ਕੋਚ ਨਾ ਉਰੇ। ਆਹ ਦੇਖੋ ਓਏ, ਚੱਲ ਓਏ ਸੇਵਕਾ ਕੰਮ, ਚੱਲ ਓਏ ਸੇਵਕਾ ਕੰਮ ਖਤਰੇ ਵਾਲੀ ਆ।
ਆ ਬਈ ਜੰਗਲ ਏਰੀਆ ਪੂਰਾ ਖਤਰਨਾਕ ਏਰੀਆ ਹੈਗਾ, ਦੇਖ ਲਓ ਇੱਥੇ ਕਦੋਂ ਵੀ ਪਹਾੜੀ ਢਲ ਸਕਦੀ ਆ। ਹੁਣ ਇਹਦੀ ਸੈਟਿੰਗ ਕਰੀ ਜਾਂਦੇ, ਇਹਨੂੰ ਪੱਕਾ ਕਰੀ ਜਾਂਦੇ ਆ ਨਾਲੋਂ ਨਾਲ।
ਉਰੇ ਆ ਕੇ ਗਿਆ ਸੀ ਉਹਨੇ ਵੀ ਚੱਲ ਓਏ ਸੇਵਕਾ ਕੰਮ ਖਤਰੇ ਵਾਲਾ।
ਆ ਵਿਊ ਵੀ ਦੇਖ ਕਿੰਨੀ ਘੈਂਟ ਅੱਗੇ ਆ, ਕਟਿੰਗ ਕਰਕੇ ਪਹਾੜ ਦੀ ਇੱਥੇ ਸੜਕ ਕੱਢੀ ਹੋਈ ਹੈਗੀ ਵਿਚਾਲ ਦੀ।
ਕੱਟੇ ਕਿਵੇਂ ਹੋਣਗੇ ਹਨਾ ਕੋਚ।
ਔਰ ਇਹ ਵੱਡੀਆਂ ਵੱਡੀਆਂ ਹੈਮਰਾਂ ਨਾਲ ਭੰਨਦੇ ਆ ਬਈ। ਆਹ ਦੇਖੋ, ਇੱਥੋਂ ਜਿਹੜੀ ਲੈਂਡ ਸਲਾਈਡ ਹੋ ਜਾਂਦੀ ਆ, ਇੱਥੋਂ ਡਿੱਗਦੇ ਆ ਸਾਰੇ ਪੱਥਰ ਡਿੱਗਦੇ ਆ, ਫਿਰ ਇਹ ਖਾਲੀ ਕਰਦੇ ਆ ਜੇਸੀਬੀਆਂ ਨਾਲ ਵੱਡੀਆਂ ਵੱਡੀਆਂ। ਆਹ ਪਈਆਂ ਨੇ ਜਾਲੀਆਂ, ਇਹ ਸਾਰੀ ਇੱਥੇ ਲਾਉਣਗੀਆਂ ਤੇ ਇਹ ਭੁਰੀ ਜਾਂਦੀ ਆ ਸਾਰੀ। ਆਹ ਦੇਖੋ, ਆਹ ਪਹਾੜੀ ਢਲੀ ਪਈ ਆ ਇੱਥੇ।
ਆਹ ਸਾਡੇ ਨਾਲ ਦੇ ਆਉਂਦੇ ਜੀ, ਆਹ ਦੇਖੋ, ਆਹ ਉਹਨਾਂ ਦੇ ਮਗਰ ਨੇ ਕੁਛ।
ਇੱਕ ਵੀ ਲੰਗਰ ਨਹੀਂ ਛੱਡਿਆ ਬਈ ਆਹ ਬੰਦਿਆਂ ਨੇ, jhanduke ਦੇ ਬੰਦਿਆਂ ਨੇ ਇੱਕ ਵੀ ਲੰਗਰ ਨਹੀਂ ਛੱਡਿਆ ਇਹਨਾਂ ਨੇ। ਉਹ ਬੰਦਾ ਦੇਖੋ ਬਈ ਐਨਕਾਂ ਵਾਲਾ।
ਇੱਕ ਅੱਧਾ ਪੱਥਰ ਆਇਓ।
ਆਹ ਦੇਖੋ ਬਈ, ਕੋਈ ਲੰਗਰ ਨਹੀਂ ਛੱਡਿਆ ਇਹਨੇ। ਐਡਾ ਟੋਬਾ ਹੋਵੇ ਜੇ ਪਿੰਡ, ਮੱਝਾਂ ਨਵਾਉਣ ਦਾ ਨਜ਼ਾਰਾ ਹੀ ਆ ਜੇ। ਉਹ ਸਹੀ ਗੱਲ ਆ, ਇਹਦੇ ਵੀ ਦੀ ਮੂੰਹ ਟਪਾ ਓਏ, ਚੱਲ ਤੇਰੀ ਫੋਟੋ ਕਰਾਂਗੇ ਓਏ। ਲੈ ਵੀ ਮੁੰਡਿਓ, ਪਹੁੰਚ ਗਏ ਕਹਿੰਦੇ ਸ਼੍ਰੀਨਗਰ। ਤੇ ਆਹ ਬੰਦਾ ਫੜਿਆ ਬਈ ਅਸੀਂ, ਮੋਟਰਸਾਈਕਲ ਚੋਰੀ ਕਰਦਾ ਸੀਗਾ। ਇੱਕ ਆਹ ਬੰਦਾ ਫੜਿਆ ਗਿਆ ਬਈ, ਆਹ ਮੋਟਰਸਾਈਕਲ ਚੋਂ ਤੇਲ ਕੱਢੀ ਜਾਂਦਾ ਸੀਗਾ ਇਹ ਬੰਦਾ।
ਫੁੱਲ ਚੋਰੀ ਕਰੇ, ਤੋਰੀ ਚੋਰੀ ਕਰੀ।
ਆਹ ਦੇਖ ਬਈ, ਆਹ ਜਿੰਦਾ ਬਈ ਅਸੀਂ ਫੜਿਆ, ਇਹ ਤੋੜ ਰੱਖਿਆ ਸੀ ਇਹਨੇ।
ਆ ਜਿੰਦਾ ਲਾਉਣੇ ਨਾ।
ਆਹ ਦੇਖ ਲਓ ਬਈ, ਜਿੰਦਾ ਪਤਾ ਨਹੀਂ ਕਿਵੇਂ ਕੱਢਿਆ ਇਹਨੇ, ਐਂ ਲੱਗਿਆ ਲਗਾਈ ਕੱਢ ਲਿਆ ਚੱਕੇ ਵੀ ਦੀ। ਇਹ ਬੰਦਾ ਕੋਈ ਪਤਾ ਨਹੀਂ ਕਾਲਾ ਜਾਦੂ ਜਾਣਦਾ ਗਾ। ਇਹ ਬਈ ਧਿਆਨ ਰੱਖੋ, ਇਹ ਬੰਦਾ ਕਿਤੇ ਵੀ ਮਿਲਦਾ ਗਾ ਤੁਹਾਨੂੰ। ਦੇਖ ਲਓ, ਤੇਲ ਕੱਢਦਾ ਸੀ ਬਈ ਆਹ ਮੋਟਰਸਾਈਕਲ ਚੋਂ ਇਹ। ਚੱਲ ਗਏ ਮੁੰਡੇ ਅੰਦਰ ਫਿਰ, ਲਾ ਦੇ ਕਰਾਂ ਆਪਦੇ ਜਿੰਦੇ ਜੁੰਦੇ।